ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਕਰਨ ਦੇ ਲਈ ਕਮਰ ਕੱਸੇ ਕਰ ਲਏ ਗਏ ਨੇ। ਉੱਥੇ ਹੀ ਕੁਝ ਦਿਨ ਪਹਿਲਾਂ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੁਆਰਾ ਨਸ਼ਾ ਵੇਚ ਕੇ ਬਣਾਈਆਂ ਗਈਆਂ ਜਾਇਦਾਦਾਂ ਦੇ ਉੱਤੇ ਆ ਬੁਲਡੋਜ਼ਰ ਫੇਰੇ ਗਏ ਨੇ। ਉੱਥੇ ਹੀ ਪੰਜਾਬ ਪੁਲਿਸ ਵੱਲੋਂ ਜੇਲ੍ਹਾਂ ਦੇ ਵਿੱਚ ਚੈਕਿੰਗ ਅਭਿਆਨ ਵੀ ਸ਼ੁਰੂ ਕਰ ਦਿੱਤੇ ਗਏ ਨੇ। ਨਾਲ ਹੀ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਵੀ ਪੰਜਾਬ ਸਰਕਾਰ ਦੇ ਮੰਤਰੀ ਨੇ ਜਿਹੜੇ ਆ ਪਹੁੰਚ ਰਹੇ ਨੇ। ਸੋ ਇਸੇ ਦੇ ਚੱਲਦਿਆਂ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਰਹੰਦ ਦੇ ਵਿੱਚ ਬਣੇ ਨਸ਼ਾ ਛਡਾਊ ਸੈਂਟਰ ਦਾ ਦੌਰਾ ਕੀਤਾ ਹੈ। ਸੋ ਨਸ਼ਾ ਪੀੜਤਾਂ ਨੂੰ ਗੁਨਾਹਗਾਰ ਦੀ ਬਜਾਏ ਮਰੀਜ਼ ਵਜੋਂ ਵਿਚਾਰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਉਹਨਾਂ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜੇਲ੍ਹ ਜਾਣ ਤੋਂ ਬਚਾਉਣ ਅਤੇ ਸਹੀ ਇਲਾਜ ਤੋਂ ਬਾਅਦ ਮੁੱਖ ਧਾਰਾ ਦੇ ਵਿੱਚ ਸ਼ਾਮਲ ਕਰਨ ਦੇ ਲਈ ਯਤਨ ਕਰ ਰਹੀ ਹੈ। ਸੋ ਨਸ਼ਾ ਛੁਡਾਉਣ ਦੇ ਲਈ ਵੀ ਸਰਕਾਰ ਉਹ ਕਾਰਜ ਪ੍ਰਣਾਲੀ ਅਪਣਾ ਰਹੀ ਹੈ, ਜਿਸ ਦੇ ਵਿੱਚ ਨਸ਼ਾ ਪੀੜਤਾਂ ਦੀਆਂ ਜਾਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਸ਼ਾ ਮੁਕਤੀ ਕੇਂਦਰ ਵਿਖੇ ਪਹੁੰਚੇ ਨਸ਼ਾ ਵਿਰੋਧੀ ਸਬ ਕਮੇਟੀ ਦੇ ਮੈਂਬਰ ਅਤੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਯਕੀਨ ਦਿਵਾਇਆ ਕਿ ਸਰਕਾਰ ਵੱਲੋਂ ਜਿੱਥੇ ਨਸ਼ਾ ਤਸਕਰੀ ਦੇ ਮੁਕੰਮਲ ਖਾਤਮੇ ਲਈ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਨਸ਼ਾ ਪੀੜਤਾਂ ਦੇ ਸਹੀ ਇਲਾਜ ਦਾ ਵੀ ਪ੍ਰਬੰਧ ਬਰਾਬਰ ਕੀਤਾ ਗਿਆ। ਸੋ ਉਹਨਾਂ ਆਖਿਆ ਕਿ ਨਸ਼ਾ ਪੀੜਤਾਂ ਦੇ ਇਲਾਜ ਦੇ ਨਾਲ-ਨਾਲ ਉਹਨਾਂ ਨੂੰ ਹੁਨਰ ਵਿਕਾਸ ਦਾ ਮੌਕਾ ਦੇ ਕੇ ਸਰਕਾਰ ਨੇ ਇਹਨਾਂ ਨੌਜਵਾਨਾਂ ਦੀ ਜ਼ਿੰਦਗੀ ਮੁੜ ਲੀਹ ਤੇ ਲਿਆਉਣ ਦੇ ਵੀ ਉਪਰਾਲੇ ਕੀਤੇ ਨੇ। ਸੋ ਇਸ ਮੌਕੇ ਡਾਕਟਰ ਬਲਬੀਰ ਸਿੰਘ ਨੇ ਬੋਲਦਿਆਂ ਕੀ ਕੁਝ ਆਖਿਆ, ਸੁਣਦੇ ਹਾਂ।
ਉਹਨਾਂ ਨੂੰ ਸਾਰਿਆਂ ਨੂੰ ਅਸੀਂ ਦਵਾਈ ਦੇ ਰਹੇ ਹਾਂ, ਲੇਕਿਨ ਹੁਣ ਅਸੀਂ ਜਿਹੜਾ ਜੋ ਨਵਾਂ ਉਹਦੇ 'ਚ ਕੀ ਕਰ ਰਹੇ ਹਾਂ ਅਸੀਂ, ਇੱਕ ਤਾਂ ਉਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ। ਪਹਿਲਾਂ ਸਾਰੇ ਬੰਦਿਆਂ ਨੂੰ ਜੇਲ੍ਹ ਭੇਜਦੇ ਸੀਗੇ, ਲੀਗਲਾਈਜ਼ ਨਹੀਂ ਕਰ ਰਹੇ, ਇਲੀਗਲ ਰਹੇਗਾ ਉਹ। ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਆ ਵੀ ਜਿਹਦੇ ਕੋਲੋਂ ਸਮਾਲ ਕੁਆਂਟੀਟੀ, ਜਿਹਨੂੰ ਅਸੀਂ ਕੰਜ਼ੰਪਸ਼ਨ ਕੁਆਂਟੀਟੀ ਕਹਿੰਦੇ ਆ, ਜਿਹੜਾ ਫੀਮ ਭੁੱਕੀ ਕਰਦਾ, ਹਾਰਡ ਨਸ਼ੇ ਨਹੀਂ ਕਰਦਾ, ਚਿੱਟਾ ਨਹੀਂ ਕਰਦਾ, ਜਿਹੜਾ ਯੰਗ ਬੰਦਾ ਹੈ ਔਰ ਫਸਟ ਟਾਈਮ ਆਫੈਂਡਰ ਹੈ ਕਿ ਉਹਨੇ ਪਹਿਲਾਂ ਨਹੀਂ ਕੀਤਾ ਸੀ, ਕਿਸੇ ਬੰਦੇ ਨੇ ਉਹਨੂੰ ਲਾ ਦਿੱਤਾ। ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਜੇਲ੍ਹ ਨਹੀਂ ਭੇਜਣਾ। ਇਹ ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਹੈ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਜਾ ਕੇ ਉਹਨੂੰ ਨਸ਼ਾ ਛੁਡਾਉਣਾ ਹੈ। ਜਸਟਿਸ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਰਿਫਾਰਮਿਸਟ, ਇੱਕ ਹੁੰਦਾ ਰੈਟਰੀਬਿਊਟਿਵ। ਸਾਡੀ ਕੋਸ਼ਿਸ਼ ਹੈ ਕਿ ਰਿਫਾਰਮਿਸਟ ਹੋਵੇ, ਬੰਦਿਆਂ ਨੂੰ ਰਿਫਾਰਮ ਕਰਨਾ, ਜਿਹੜਾ ਨਸ਼ਾ ਕਰਦਾ ਉਹਨੂੰ ਰਿਫਾਰਮ ਕਰਕੇ ਉਹਨਾਂ ਨੂੰ ਦੁਬਾਰਾ ਗਾਈਡ ਕਰਕੇ ਜਿਹੜਾ ਹੈਗਾ ਉਹ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਉਣਾ। ਤੇ ਇਹਦੇ ਨਾਲ ਅਸੀਂ ਇੱਕ ਨਵਾਂ ਅਸੀਂ ਦੂਜਾ ਸਟੈਪ ਅਸੀਂ ਇਹ ਕੀਤਾ ਹੈਗਾ ਕਿ ਜਿੰਨੇ ਸਾਡੇ ਚਾਹੇ ਨਸ਼ਾ ਛੁਡਾਊ ਕੇਂਦਰ ਹੈ ਜਾਂ ਸਾਡਾ ਓਟ ਸੈਂਟਰ ਹੈ ਜਾਂ ਰੀਹੈਬਿਲਿਟੇਸ਼ਨ ਸੈਂਟਰ ਹੈ, ਹਰ ਸ਼ਹਿਰ ਦੇ ਵਿੱਚ, ਹਰ ਮਤਲਬ ਜਿਹੜੇ ਜ਼ਿਲ੍ਹੇ ਦੇ ਵਿੱਚ ਔਰ ਜਿਹੜੇ ਪਿੰਡਾਂ ਦੇ ਗਰੁੱਪਾਂ ਦੇ ਵਿੱਚ ਅਸੀਂ ਨਾਰਕੋਟਿਕ ਅਨੋਨਿਮਸ ਕਹਿੰਦੇ ਆ, ਇੱਕ ਸਪੋਰਟ ਗਰੁੱਪ ਹੈ ਅਲਕੋਹਲਿਕ ਅਨੋਨਿਮਸ ਤੇ ਨਾਰਕੋਟਿਕ ਅਨੋਨਿਮਸ। ਉਹਨਾਂ ਵਿੱਚ ਉਹ ਬੰਦੇ ਵੀ ਹੁੰਦੇ ਆ ਜਿਹੜੇ ਪਹਿਲਾਂ ਨਸ਼ਾ ਕਰਦੇ ਸੀਗੇ, ਉਹ ਇੱਕ ਸਪੋਰਟ ਗਰੁੱਪ ਅਸੀਂ ਕ੍ਰੀਏਟ ਕਰ ਰਹੇ ਹਾਂ ਜੋ ਅਸੀਂ ਇੱਕ ਨਵਾਂ ਕਰ ਰਹੇ ਹਾਂ। ਇਸ ਤੋਂ ਸਿਵਾਏ ਜਿਹੜਾ ਇਹਦੇ 'ਚ ਮੇਨ ਪ੍ਰੋਬਲਮ ਸਾਨੂੰ ਆਉਂਦੀ ਆ ਜਿਹੜੀ ਹਾਰਮ ਰਿਡਕਸ਼ਨ ਦੀ ਆ, ਜਿਹੜੇ ਬੰਦੇ ਚਿੱਟਾ ਕਰਦੇ ਆ ਉਹਨਾਂ ਨੂੰ ਮੇਰੀ ਬੇਨਤੀ ਆ ਕਿ ਚਿੱਟੇ ਦੇ ਨਾਲ ਤੁਹਾਨੂੰ ਕਾਲਾ ਪੀਲੀਆ, ਐਚ I we, AIDS ਵਰਗੀਆਂ ਬਿਮਾਰੀਆਂ ਹੁੰਦੀਆਂ, ਜਾਨਲੇਵਾ ਬਿਮਾਰੀਆਂ ਹੁੰਦੀਆਂ। ਸੋ ਸਾਡੀ ਪਹਿਲੀ ਪ੍ਰਾਇੋਰਟੀ ਇਹ ਹੈ ਕਿ ਪਹਿਲੇ ਅਗਲੇ ਇੱਕ ਦੋ ਮਹੀਨੇ ਦੇ ਵਿੱਚ ਅਸੀਂ ਜਿੰਨੇ ਬੰਦੇ ਟੀਕੇ ਲਗਾਉਂਦੇ ਆ, ਚਿੱਟੇ ਵਾਲੇ ਆ, ਉਹਨਾਂ ਨੂੰ ਅਸੀਂ ਗੋਲੀਆਂ ਤੇ ਲਿਆਈਏ। ਮੌਤਾਂ ਹੋਣੀਆਂ ਬੰਦ ਹੋ ਜਾਣਗੀਆਂ, ਓਵਰਡੋਜ਼ ਦੀ ਡੈਥ ਹੋਣੀ ਬੰਦ ਹੋ ਜਾਏਗੀ। ਫਿਰ ਜਿਹੜੇ ਅ, ਜਿਹੜੇ ਗੋਲੀਆਂ ਤੇ ਹੋਣਗੇ, ਉਹਨਾਂ ਨੂੰ ਹੌਲੀ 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 ਗੋਲੀਆਂ ਛੁਡਾ ਕੇ ਪਹਿਲਾਂ ਘੱਟ ਕਰਾਂਗੇ, ਫਿਰ ਛੁਡਾਵਾਂਗੇ, ਕੰਮ ਸਿਖਾਵਾਂਗੇ। ਉਹ ਥੋੜ੍ਹੀ ਜਿਹੀ ਲੰਬੀ ਪ੍ਰੋਸੈਸ ਹੈ, ਉਹਦੇ 'ਚ ਥੋੜ੍ਹਾ ਜਿਹਾ ਟਾਈਮ ਲੱਗੇਗਾ, ਉਹ ਵੀ ਅਸੀਂ ਕਰਾਂਗੇ। ਸੋ ਇਹ ਕੰਟੀਨਿਊਸ ਹੈ, ਜਿਵੇਂ ਇੱਕ ਆਪਾਂ ਆਪਰੇਸ਼ਨ ਕਰਦੇ ਹਾਂ, ਉਹਦੇ ਸਟੈਪਸ ਹੁੰਦੇ ਆ ਇੱਕ ਦੋ ਤਿੰਨ ਚਾਰ। ਇਹਦੇ 'ਚ ਇਹੀ ਹੈ, ਪਹਿਲਾਂ ਚਿੱਟੇ ਤੋਂ ਪਹਿਲਾਂ ਉਹਨੂੰ ਗੋਲੀਆਂ ਤੇ ਲੈ ਕੇ ਆਉਣਾ, ਫਿਰ ਉਹਨੂੰ ਗੋਲੀਆਂ ਤੇ ਲਿਆ ਕੇ ਉਹਨੂੰ ਮੇਨਟੇਨ ਕਰਨਾ ਕਿ ਉਹ ਬੰਦਾ ਗੋਲੀ ਲੈ ਰਿਹਾ ਲੇਕਿਨ ਆਪਣਾ ਕੰਮ ਕਰ ਰਿਹਾ, ਕ੍ਰਾਈਮ ਨਹੀਂ ਕਰ ਰਿਹਾ, ਲੁੱਟਾਂ ਖੋਹਾਂ ਨਹੀਂ ਕਰ ਰਿਹਾ। ਤੇ ਉਸ ਤੋਂ ਬਾਅਦ ਉਹਨੂੰ ਹੌਲੀ ਹੌਲੀ ਗੋਲੀਆਂ ਛੁਡਾਉਣਾ, ਫਿਰ ਉਹਨੂੰ ਕੰਮ ਸਿਖਾਉਣਾ, ਕੰਮ ਸਿਖਾ ਕੇ ਉਹਨੂੰ ਅਸੀਂ ਫਿਰ ਜਿਹੜਾ ਹੈਗਾ ਉਹ ਅਸੀਂ ਅ, ਜਿਹੜਾ ਹੈਗਾ ਕਿਤੇ ਨਾ ਕਿਤੇ ਕੰਮ ਤੇ ਲਾਉਣਾ। ਮੇਰੀ ਜਿਹੜੀ ਡਿਊਟੀ ਲਗਾਈ ਗਈ ਹੈ ਸਾਰੇ ਪੰਜਾਬ ਦੇ ਵਿੱਚ ਵੀ ਜਿੰਨੇ ਡੀ ਐਡਿਕਸ਼ਨ ਸੈਂਟਰ ਹੈ, ਰੀਹੈਬ ਸੈਂਟਰ ਹੈ, ਇੱਕ ਤਾਂ ਮੈਂ ਲੋਕਾਂ ਨੂੰ ਰੀਅਸ਼ੋਰ ਕਰਨਾ ਚਾਹੁੰਦਾ ਵੀ ਸਾਡੇ ਕੋਲੇ ਸਾਰੀਆਂ ਦਵਾਈਆਂ ਹੈਗੀਆਂ, ਕਿਸੇ ਨੂੰ ਦਵਾਈ ਬਲੈਕ 'ਚ ਖਰੀਦਣ ਦੀ ਲੋੜ ਨਹੀਂ, ਕਿਸੇ ਨੂੰ ਟੀਕਾ ਲਾਉਣ ਦੀ ਲੋੜ ਨਹੀਂ ਹੈ। ਸਾਡੇ ਕੋਲ ਆਓ, ਅਸੀਂ ਦਵਾਈ ਦਿਆਂਗੇ। ਪਹਿਲਾਂ ਟੀਕੇ ਛੁਡਾਵਾਂਗੇ, ਹੌਲੀ ਹੌਲੀ ਨਸ਼ੇ ਛੁਡਾਵਾਂਗੇ, ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ, ਬ- ਜਿਹੜੇ ਸਾਡੇ ਬੱਚੇ ਹੈਗੇ ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਤੇ ਲਾਵਾਂਗੇ। ਕਿਸੇ ਨੂੰ ਅ, ਘਬਰਾਉਣ ਦੀ ਲੋੜ ਨਹੀਂ ਹੈ ਜੀ, ਟੈਨਸ਼ਨ ਕਰਨ ਦੀ ਲੋੜ ਨਹੀਂ ਹੈ, ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਔਰ ਮਾਪਿਆਂ ਨੂੰ ਖਾਸ ਕਰਕੇ, ਜਿਹੜੀਆਂ ਮ- ਮੇਰੀਆਂ ਭੈਣਾਂ ਹੈਗੀਆਂ, ਅ, ਜਿਹੜੇ ਵੀ ਕਿਸੇ ਅ, ਜਿਹੜਾ ਨਸ਼ਾ ਕਰਨ ਵਾਲਾ ਯੂਥ ਹੈ, ਉਹਦੀ ਉਹਦੇ ਮਾਤਾ ਜੀ ਹੈ, ਉਹਦੀ ਭੈਣ ਹੈ, ਉਹਦੇ ਘਰ ਵਾਲੀ ਹੈ ਜਾਂ ਕੋਈ ਹੋਰ ਸਕੇ ਸੰਬੰਧੀ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਜਿਹੜਾ ਵੀ ਤੁਹਾਡਾ ਸਰਕਾਰੀ ਹਸਪਤਾਲ ਹੈ ਉੱਥੇ ਲੈ ਕੇ ਆਓ, ਉਹਨਾਂ ਦਾ ਅਸੀਂ ਹਰ ਤਰ੍ਹਾਂ ਇਲਾਜ ਕਰਾਂਗੇ। ਸਾਨੂੰ ਪੂਰੀ ਹਮਦਰਦੀ ਹੈ, ਜਿਹੜਾ ਬੰਦਾ ਨਸ਼ਾ ਕਰਦਾ ਉਹ ਮਰੀਜ਼ ਹੈ, ਉਹ ਸਾਡੀ ਜਿਹੜੀ ਹਮਦਰਦੀ ਹੈ ਉਹਦਾ ਪਾਤਰ ਹੈ। ਲੇਕਿਨ ਜਿਹੜੇ ਨਸ਼ਾ ਵੇਚਦੇ ਆ, ਜੇ ਉਹਨਾਂ ਨੇ ਪ੍ਰਾਪਰਟੀ ਬਣਾ ਵੀ ਲਈ ਆ, ਉਹ ਨਹੀਂ ਬਚਣਗੇ ਜੀ। ਹੁਣ ਉਹਨਾਂ ਵਾਸਤੇ ਮੈਸੇਜ ਕਲੀਅਰ ਹੈ ਕਿ ਜਾਂ ਪੰਜਾਬ ਛੱਡੋ ਜਾਂ ਇਹ ਜਿਹੜਾ ਤੁਹਾਡਾ ਨਸ਼ਿਆਂ ਦਾ ਧੰਦਾ ਛੱਡੋ। ਤੇ ਉਹਦੇ ਵਾਸਤੇ ਉਹ ਇੱਥੋਂ ਭੱਜਣੇ ਵੀ ਸ਼ੁਰੂ ਹੋ ਗਏ ਆ। ਤੇ ਇਹਦੇ ਨਾਲ ਲੋਕਾਂ ਨੂੰ ਜਿਹੜਾ ਹੈਗਾ ਜਦੋਂ ਨ- ਬ- ਜਿਹੜਾ ਨਸ਼ੇੜੀ ਹੁੰਦਾ ਉਹਨੂੰ ਤੋੜ ਹੁੰਦੀ ਆ। ਤੇ ਸਾਡੇ ਕੋਲੇ ਅਸੀਂ ਪੂਰੀ ਛੇ ਮਹੀਨੇ ਦੀ ਸਪਲਾਈ ਸਾਡੇ ਕੋਲੇ, ਇਸ ਤੋਂ ਵੀ ਵੱਧ ਅਸੀਂ ਖਰੀਦ ਰਹੇ ਹਾਂ ਲਗਾਤਾਰ। ਸਾਡੇ ਕੋਲੇ ਦਵਾਈਆਂ ਦੀ ਵੀ ਸਪਲਾਈ ਆ, ਸਾਡੇ ਕੋਲੇ ਡੀ ਐਡਿਕਸ਼ਨ ਸੈਂਟਰ ਆ। ਮੈਂ ਇੱਥੇ ਦੇਖ ਰਿਹਾ ਸੀਗਾ, ਸੱਠ ਬੈੱਡ ਸਾਡੇ ਕੋਲੇ ਜਿਹੜੇ ਹੈਗੇ ਆ ਉਹ ਅ, ਨਸ਼ਾ ਛੁਡਾਉਣ ਵਾਸਤੇ ਆ। ਇਸੇ ਤਰ੍ਹਾਂ ਪੰਜਾਹ ਬੈੱਡ ਜਿਹੜੇ ਰੀਹੈਬਿਲਿਟੇਸ਼ਨ ਦੇ ਵਿੱਚ ਆ। ਸਕਿੱਲ ਡਿਵੈਲਪਮੈਂਟ ਦਾ ਅਸੀਂ ਬੰਦੋਬਸਤ ਕਰਤਾ ਔਰ ਜਿਹੜੀ ਇੰਪਲੋਇਮੈਂਟ ਜਨਰੇਸ਼ਨ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਕਰ ਰਹੇ ਹਾਂ, ਉਹ ਵੀ ਅਸੀਂ ਕੰਮ ਸ਼ੁਰੂ ਲੋਕਾਂ ਨੂੰ ਕਰਾਵਾਂਗੇ। ਔਰ ਸਾਡੇ ਬਹੁਤ ਅੱਛੇ ਸੈਂਟਰ ਆ, ਜਿਵੇਂ ਹੁਸ਼ਿਆਰਪੁਰ ਦੇ ਵਿੱਚ, ਕਪੂਰਥਲਾ 'ਚ ਆਲਰੇਡੀ ਚੱਲ ਰਹੇ ਆ। ਔਰ ਪਟਿਆਲੇ ਦੇ ਵਿੱਚ ਅਸੀਂ ਦੋ ਸੌ ਪ- ਜਿਹੜੇ ਪੰਜਾਹ ਬੱਚਿਆਂ ਵਾਸਤੇ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਹੈ, ਉਹ ਸਨ ਫਾਊਂਡੇਸ਼ਨ ਦੇ ਸਾਡੇ ਅ, ਮਾਨਯੋਗ ਐਮਪੀ ਵਿਕਰਮਜੀਤ ਸਾਹਨੀ ਹੋਣਾਂ ਦੇ ਸਹਿਯੋਗ ਨਾਲ। ਤੇ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜੇ ਅਸੀਂ ਨਵੇਂ-ਨਵੇਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਖੋਲ੍ਹਾਂਗੇ, ਜਿੱਥੋਂ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਹੁਨਰ ਸਿਖਾਇਆ ਜਾਏਗਾ, ਫਿਰ ਉਹਨਾਂ ਦੀ ਰਿਹੈਬਿਲਿਟੇਸ਼ਨ ਕੀਤੀ ਜਾਏਗੀ। ਸੋ ਸਾਡੇ ਕੋਲੇ ਅ, ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਦਵਾਈ ਦਾ, ਉਹਨਾਂ ਦੀ ਰਿਹੈਬਿਲਿਟੇਸ਼ਨ ਦਾ, ਸਕਿੱਲ ਡਿਵੈਲਪਮੈਂਟ ਦਾ ਪੂਰਾ ਬੰਦੋਬਸਤ ਹੈ।